ਕੈਸੀ ਤਾਸੀਰ ਹੈ ਜੀ ਗੁਰੂ ਦੇ ਚਰਨਾਂ ਵਿੱਚ। ਜੇ ਉਹ ਚਰਨ ਇੱਕ ਪੱਥਰ ਤੇ ਪੈ ਗਏ, ਉੱਥੇ ਗੁਰਦੁਆਰਾ ਜੀ ਪੱਥਰ ਸਾਹਿਬ ਲੇਹ ਲਦਾਖ। ਅੱਜ ਚਰਨਾਂ ਦੀ ਬਾਤ ਚੱਲ ਰਹੀ ਹੈ। ਜੇ ਉਹ ਚਰਨ ਇੱਕ ਰੁੱਖ ਥੱਲੇ ਪੈ ਗਏ ਨੇ, ਮਹਾਰਾਜ ਜੀ ਉੱਥੇ ਚੌਂਕੜਾ ਲਗਾ ਲਿਆ, ਉੱਥੇ ਗੁਰਦੁਆਰਾ ਜੀ ਬੇਰ ਸਾਹਿਬ। ਕਦੀ ਕਿਸੇ ਬੇਰੀ ਨੂੰ ਵੀ ਆਪਾਂ ਸਾਹਿਬ ਕਿਹਾ? ਪਟਨਾ ਸਾਹਿਬ ਸ਼ਹਿਰ ਪਵਿੱਤਰ ਹੋ ਗਿਆ, ਮਹਾਰਾਜ ਤੁਹਾਡੇ ਚਰਨ ਪੈ ਗਏ। ਸਾਧ ਸੰਗਤ ਜੀ, ਅੱਜ ਚਰਨਾਂ ਦੀ ਤਾਸੀਰ ਦੀ ਬਾਤ ਹੈ। ਤੁਸੀਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਦਾ ਇਤਿਹਾਸ ਪੜ੍ਹ ਲਓ, ਪਹਿਲਾ ਨਾਮ ਹੈ ਮਾਖੋਵਾਲ ਦੀ ਧਰਤੀ। ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਆਪ ਜੀ ਦੇ ਚਰਨ ਪੈ ਗਏ, ਉਹ ਧਰਤੀ ਪੂਜਨੀਕ ਹੋ ਗਈ, ਧਰਤੀ ਪਵਿੱਤਰ ਹੋ ਗਈ, ਉਹ ਧਰਤੀ ਖਾਲਸੇ ਦੀ ਜਨਮ ਭੂਮੀ ਬਣ ਗਈ। ਸਾਧ ਸੰਗਤ ਜੀ, ਉਹ ਚਰਨਾਂ ਦੀ ਤਾਸੀਰ ਹੈ। ਜਿਸ ਮਨੁੱਖ ਨੇ ਉਹ ਚਰਨਾਂ ਨੂੰ ਹਿਰਦੇ ਵਿੱਚ ਵਸਾ ਲਿਆ, ਮਹਾਰਾਜ ਜੀ ਨੇ ਐਸੀ ਕਿਰਪਾ ਕਰਤੀ, ਉਹ ਹਿਰਦੇ ਹੀ ਪਵਿੱਤਰ ਕਰਤੇ, ਉਹ ਹਿਰਦੇ ਹੀ ਪੂਜਨੀਕ ਕਰਤੇ। ਆਓ ਗੁਰੂ ਦੇ ਚਰਨਾਂ ਨਾਲ ਜੁੜੀਏ। ਚਰਨਾਂ ਨਾਲ ਜੁੜਨਾ ਕੀ ਹੈ? ਗੁਰੂ ਦੀ ਬਾਣੀ ਪੜ੍ਹੀਏ, ਸੇਵਾ ਕਰੀਏ, ਸਤਸੰਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।